ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb 30 channel ਦੇ ਨਾਲ। ਦੋਸਤੋ, ਅੱਜ ਦਿਨ ਸ਼ਨੀਵਾਰ ਆ ਤੇ ਹਰ ਸ਼ਨੀਵਾਰ ਦੀ ਸ਼ਨੀਵਾਰ ਫਰੀਦਕੋਟ ਜ਼ਿਲ੍ਹਾ ਤੇ ਫਰੀਦਕੋਟ ਹੀ ਸ਼ਹਿਰ ਕੋਟਕਪੂਰਾ ਰੋਡ ਸ਼ਾਹੀ ਹਵੇਲੀ ਦੇ ਕੋਲੇ ਬੱਕਰਾ ਮੰਡੀ ਨਵੀਂ ਲੱਗਣ ਲੱਗੀ ਆ। ਸੋ ਦੋਸਤੋ, ਬਹੁਤ ਚੰਗਾ ਰਸ਼ ਅੱਜ ਪਹਿਲਾ ਦਿਨ ਆ ਤੇ ਜਿਵੇਂ ਵੀ ਕੋਈ ਸੌਦਾ ਹੋਇਆ ਦੋਸਤੋ, ਤੁਹਾਨੂੰ ਲਾਈਵ ਦਿਖਾਵਾਂਗੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਮਾਲ ਦੋਸਤੋ ਜਿਹੜਾ ਆਇਆ ਤੁਹਾਨੂੰ ਦਿਖਾ ਦਿੰਨੇ ਆ, ਹਜੇ ਸਵੇਰ ਸਵੇਰ ਦਾ ਟਾਈਮ ਆ ਤੇ ਜਿਵੇਂ ਵੀ ਕੋਈ ਸੌਦਾ ਹੋਇਆ ਤੁਹਾਨੂੰ ਲਾਈਵ ਦਿਖਾਵਾਂਗੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀ ਮੰਡੀ ਤੁਹਾਨੂੰ ਕਿੱਦਾਂ ਦੀ ਲੱਗੀ।
ਚਾਰ ਪੰਜ ਵਾਲੀ ਬਾਤ।
ਕੀ ਮੰਗਿਆ ਗੁਰਪ੍ਰੀਤ?
25,000 ਰੁਪਏ ਮੰਗਿਆ ਜੀ।
ਲਓ ਵੀ ਆਹ ਬੱਕਰੀ ਆ ਕਾਲੀ ਤੇ ਚੰਗੀ ਆ, ਜਾਤ ਪਾਤ ਵਾਲੀ ਆ।
ਬਾਈ 10 ਦਿਨ ਰਹਿ ਗਏ ਸਿਰਫ, 5-10 ਦਿਨ ਮਸਾਂ ਲਊ।
ਹਾਂ, ਮਸਾਂ ਹੀ ਲਊਗੀ ਆ ਪੰਨਣ।
ਓਏ ਹਾਂ ਨਾ ਕਹਿ, ਜਾਇਜ਼।
ਹਾਂ ਨਾ 24 ਦੀ ਪਾਲਾ।
20 ਤੋਂ ਥੱਲੇ ਆ।
ਨਹੀਂ।
ਬੱਕਰੀ ਇੱਕ ਮਿੰਟ 'ਚ ਹੀ ਵੇਚ ਦਿੰਨੇ ਆ, ਇੱਕ ਮਿੰਟ 'ਚ ਹੀ।
ਜੱਗੀ ਵੀ ਪਟਾਕਾ ਉਨੇ ਦਾ ਹੋਊਗਾ।
ਹਾਂ। ਪਾ ਖੁਸ਼ ਚੱਲ, 16 ਦੀ ਹੋ ਗਈ, ਚੱਲ ਖਾ।
ਉਹ ਦੇ ਦੇ, ਠੀਕ ਹੈ ਯਾਰ, 16 ਦੀ ਸਹੀ ਆ, 16 ਦੀ।
ਹੈਂ?
16 ਦੀ ਸਹੀ ਆ, ਸੂਣੀ ਉਹਦੇ।
ਚਾਚਾ ਨਹੀਂ ਬੋਲਦਾ, ਉਹਨੂੰ ਪਤਾ ਹੁੰਦਾ ਵੀ ਪੱਕਾ ਬੰਦਾ।
ਠੀਕ ਆ, ਪੱਕਾ ਬੰਦਾ।
ਪਾ ਲਿਖਾ।
16,000 ਤਰਦਾ ਲੈ ਲਈ।
ਉਹ ਲੈ ਨਾ ਤੇ ਲਿਖਾਈ ਵੀ ਕਰਾ
ਲਿਖਾਈ ਵੀ ਕਰਾ ਦਾਂਗੇ।
ਬਾ ਇਹ ਤੂੰ ਨਹੀਂ ਯਾਰ।
16.5 ਦੀ ਹੋ ਗਈ। ਕਰ ਰਹੇ ਚੱਲ ਖਾ।
ਠੀਕ ਹੈ ਯਾਰ।
ਉਹ ਨਹੀਂ ਜੱਗੀ, ਜੇ ਜਦੋਂ ਹੋਇਆ ਨਾ।
ਗੱਲ ਇੱਕ ਮਿੰਟ ਚਾਚਾ, ਇੱਕ ਮਿੰਟ। ਇਹਨੇ ਤਾਂ ਇੱਥੋਂ ਬੱਕਰੀ ਲਿਆਣੀ ਹੈ, ਠੀਕ ਆ, ਅੱਗੇ ਜਾ ਕੇ ਇਹਨੇ ਮੰਡੀ 'ਚ ਪਾਉਣੀ ਹੈ, ਕੋਈ 100 ਇਹਨੂੰ ਵੀ ਯਾਰ, ਕੋਈ 1000 500 ਦਾ।
ਉਹ ਤਾਂ ਗੱਲ ਠੀਕ ਆ।
ਸਾਨੂੰ ਵੀ ਪਤਾ ਕਿ ਸਾਡੀ
ਚੈੱਕ ਕਰ ਲਓ।
ਇਹਦੀ ਨਿਗਾਹ ਵੀ ਕੰਮ ਕਰਦੀ ਹੈ ਡੰਗਰ ਦੀ ਤੇ ਸਾਡੀ ਵੀ ਨਿਗਾਹ ਕੰਮ ਕਰਦੀ ਹੈ। ਕੋਈ ਇਹਦਾ ਅੱਜ ਤੋਂ
ਬਾਕੀ ਦੇਊਗੀ ਚਾਚਾ ਰੋਟੀ ਤੈਨੂੰ ਬੱਕਰੀ ਚੰਗੀ ਆ, ਆਪਾਂ ਜਿਹੜੀ ਗੱਲ ਕਹਿਣ ਵਾਲੀ ਆ ਨਾ।
ਇਹ ਹੁਣ ਤੂੰ ਚੈੱਕ ਕਰ ਲਾ ਉਹਦਾ ਸਾਰਾ ਕੁਝ।
ਕਿਵੇਂ?
19 20 ਦਾ ਬਾਹਲਾ ਬਾਹਲਾ।
ਬਹਿਣੀ ਕਿਵੇਂ ਦਾ ਭਾਰਾ ਥੋੜਾ ਹੋ ਜਾਂਦਾ।
ਬਾਹਲਾ ਐ ਨਹੀਂ, 19 20 ਦਾ ਹੈਗਾ।
ਬਾਕੀ ਛੱਡਦੇ ਆ ਨਾ, ਉਦੋਂ ਹੀ ਫਰਕ ਪੈ ਜਾਂਦਾ।
ਕੋਈ ਭਲੂਣ ਹੈ ਨਹੀਂ, ਹੋਰ ਹੈ ਨਹੀਂ।
ਕੋਈ ਭਲੂਣ ਹੈ ਨਹੀਂ ਵੀ।
ਹਾਂ, ਕਈਆਂ ਦੇ ਭਲੂਣਾ ਪੱਕ ਜਾਂਦੀਆਂ ਮੁੜ ਕੇ।
ਨਹੀਂ, ਰਹਿਣ ਦਿੰਦਾ ਫਰਕ, ਮੈਂ ਤੇਰੇ ਨਾਲ ਹੀ ਰਹਿਣਾ।
ਨਹੀਂ
ਕੋਈ ਵੀ ਨਹੀਂ।
ਨਹੀਂ ਹੈ।
ਨਹੀਂ, ਉਹ ਗੱਲ
ਜਾਇਜ਼ ਮੰਗ ਸੰਜੂ। ਸਤਿ ਸ੍ਰੀ ਅਕਾਲ।
ਜੈ ਜੈ ਚ ਕੰਮ ਨਿਬੇੜੋ ਯਾਰ।
ਕੋਈ ਨਹੀਂ, ਕੋਈ ਨਹੀਂ, ਚੈੱਕ ਕਰਕੇ ਆਪਦੀ ਲਈ ਆ, ਤੈਨੂੰ ਚਾਚਾ ਪੈਸੇ ਦੇਣੇ ਆ ਤੂੰ ਹੋਰ।
ਤਸੱਲੀ ਨਾਲ ਕਰਕੇ ਲਈ ਤੂੰ।
ਪਾ ਖੁਸ਼ ਹੋ ਕੇ।
ਨਹੀਂ ਇੰਨੇ।
16.5 ਦੀ।
16, 16, अब ज्यादा नहीं।
ਨਹੀਂ ਯਾਰ, 16.5 ਦੀ ਜਵਾਨ ਹੋਈ ਆ, ਜਾਂ ਹੋ ਗਈ।
24 ਦੀ। अरे ना, बंदे हम बता देते।
ਅਸੀਂ ਤਾਂ ਅਸੀਂ
ਡਿੱਗਦੇ ਆ, ਲੈ ਲਾ ਵੇਖ ਇੱਧਰ।
ਜੇਬ ਚ ਪਾ ਤੂੰ।
ਜਾ ਪਾਲਾ ਓਏ, ਪਾਲਾ ਖੁਸ਼ ਹੋ ਕੇ ਉਹਨਾਂ ਨੂੰ ਰੋਟੀ ਬਣਨ ਦੇ ਵਿਚਾਰੇ ਨੂੰ।
ਉਹ ਮੰਡੀ ਦੀ ਬੋਣੀ ਹੁੰਦੇ ਹੋ ਤੁਸੀਂ।
तो भेड़े दे दे हमने।
ਖਰਚਾ ਯਾਰ।
ਕੋਈ ਨਹੀਂ, ਕੋਈ ਨਹੀਂ, ਠੰਡਾ
ਚੱਲ ਲਿਖਾਈ ਕਰਾ 16.5 ਤਰਦਾ ਜਾ ਪਾਲਾ ਖੁਸ਼।
ਠੀਕ ਆ ਯਾਰ। ਸਹੀ ਆ।
हम धनऊ दे।
ਓਏ ਪਾਗਲ ਹੋਇਆ, ਇਹਨੂੰ ਕਹ ਸਹੀ ਆ, ਦੇ ਦੇ।
बस अब ज्यादा ज्यादा
ਪਤਾ ਲੱਗ ਜੂ ਬੱਕਰੀ ਹੁਣ
ਪੱਕੇ ਪੈਸੇ ਲਾ ਦੇ।
बस पक्के ही है।
ਤੈਨੂੰ ਵੀ ਆਪ ਹੀ ਪਤਾ
अब तो मैं
ਖੜੀ ਖੜ ਇੱਕ ਮਿੰਟ। ਓ ਨਹੀਂ ਪਾਉਂਦਾ ਯਾਰ, ਜੇ ਪਾਵਾਂ ਤਾਂ ਮੈਦਾਨ ਚ। ਓਏ ਗੱਲ ਤਾਂ ਸੁਣ ਜਾਂ ਥਾਂ ਚ ਨੋਕਚਾ ਤੂੰ ਬੱਕਰੀ ਛੱਡ ਦੀ।
ਮਾਰ। ਆ ਲੈ।
ਜਾਂ ਹੋਰ ਦੱਸ ਪਰ ਇੰਨੀ ਵੀਡੀਓ ਚ ਕਹੀ ਜਾਂਦਾ।
ਉਹ ਸੱਟ ਮਾਰ ਲੈਣ ਦੇ ਇੱਕ।
ਆਹ ਗੱਲ ਸੁਣ ਲੈ ਮੇਰੀ।
ਹਾਂ।
ਐਵੇਂ ਨਾ ਲਾ ਕੇ 17 ਦੀ ਹੋ ਗਈ। ਚੱਲ
ਹੋ ਗਈ, ਹੋ ਗਈ। ਦੇ ਦੇ ਗੁਰਪ੍ਰੀਤ ਓਏ, ਪੈਸੇ ਬਹੁਤ ਲੱਗੇ।
ਗੱਲ ਆ ਯਾਰ।
ਸਾਵੇਂ ਨਹੀਂ ਹੁੰਦੇ ਪਏ।
ਤੂੰ ਐ ਕਰੀ, ਸਾਡੇ ਨਾਲ ਸੌਦਾ ਕਰੀ, ਇੰਨੇ ਚਿਰ ਚੱਕ ਲੈ ਫਟੇ ਵੇਖਿਆ ਕਿਤੇ ਡੰਗਰ ਹੋਵੇ।
बस फिर रहने फिर देख ली फिर।
ਨਹੀਂ, ਕੋਈ ਨਹੀਂ।
ਉਰੇ ਆ ਯਾਰ।
अब नहीं, अब।
ਉਰੇ ਆ ਨਹੀਂ ਯਾਰ। ਲੈ ਫੜ।
ਲੈ ਬਈ।
17.5 ਦੀ ਹੋ ਗਈ ਆ, ਜਾ ਪਾਲਾ ਖੁਸ਼।
ਚੱਕ।
ਦੇ ਦੇ।
ਠੀਕ ਆ, ਚਾਗਾ ਪਾਉਂਦਾ ਮਾਨ।
ਬਹੁਤ ਆ। ਕੱਦ ਕਾਠ ਵੀ ਇੰਨਾ ਹੈ ਨਹੀਂ।
ਛੋਟੀ ਆ ਬੱਕਰੀ ਗੁਰਪ੍ਰੀਤ, ਪੈਸੇ ਨਹੀਂ ਸਮਾਉਂਦੇ।
ਜਦੋਂ ਪੱਕੇ ਲਾਗੇ ਬਈ ਮੈਂ ਇੰਨਾ ਟਾਈਮ ਲਾ, ਮੈਂ ਉਦੋਂ ਕਹਿੰਦਾ।
ਲੈ ਕਰੀ ਓਏ, ਕੀ ਕਹਿਣਾ, ਇੱਕੋ ਹੀ ਕਹਿ ਦੇ ਹਾਂ, ਇਹ ਤੋਂ ਵੱਧ ਮੈਂ ਪੰਜ।
ਜਮਾ ਹਾਂ ਹਾਂ ਨਾ।
ਪੱਕੀ ਗੱਲ ਕਰਦੇ ਯਾਰ।
ਆ ਲਾ, ਪੂਰੇ 18 ਦੀ ਹੋ ਗਈ ਆ।
ਲੈ ਬਸ ਠੀਕ ਆ ਯਾਰ।
ਉਹ ਛੱਡ ਦੇ ਯਾਰ।
ਠੀਕ ਆ ਯਾਰ।
ਉਹ ਛੱਡ ਯਾਰ, ਨਾ ਨਾ ਨਾ।
ਉਹ ਛੱਡ ਦੇ।
ਓਏ ਪਾਲਾ, ਮਾਨ ਆ ਤੁਹਾਡਾ, ਤੁਹਾਡੀ ਇੱਜ਼ਤ ਆ ਦੋਨਾਂ ਪਿਓ ਪੁੱਤਾਂ ਦੀ।
ਜਦੋਂ ਹੋਇਆ ਨਾ ਵੀ ਆਖਾਂਗੇ
ਬਸ ਨਾਲ ਗਲਤ ਨਹੀਂ ਲਾਉਂਦਾ ਮੈਂ। ਓਏ ਗਲਤ ਪੈ ਲਾਇਆ ਮੈਂ। ਉਹਨੇ ਵੇਚਣੇ ਗਾ, ਛੱਡ ਦੇ।
ਆਪਾਂ ਮੰਗੀ ਨਹੀਂ ਆਪਾਂ।
ਉਹ ਉੱਥੇ ਤੇ ਬਾਈ ਉਹਨੇ ਵੇਚ।
ਓਏ ਉਹਨੇ ਕਿੱਥੇ ਵੇਚੂਗਾ ਉਹ ਯਾਰ ਗੁਰਪ੍ਰੀਤ?
ਸਹੀ ਗੱਲ ਆ ਯਾਰ।
ਕਿਆ ਕਰਦਾ ਨਹੀਂ ਹੁੰਦੀ ਉਹ ਭਰਾ ਮੈਂ ਜਾ ਛੱਡ।
ਜਦੋਂ ਰਾਹ ਹੀ ਦੇਤਾ ਤੈਨੂੰ ਵਾਲਾ।
ਅਸੀਂ ਇਹ ਜਿਹੇ ਬੰਦੇ
ਤੈਨੂੰ ਸਿੱਧਾ 3000 ਘਟਾਦਾ, ਤੈਨੂੰ ਆਖਿਆ ਬਾਈ।
ਓਏ ਪਾਲਾ, 18,000 ਦੀ ਹੋ ਗਈ। ਗੈਨ ਨਗਦ ਪੈਸੇ ਆ, ਕੋਈ ਧਾਰ ਨਹੀਂ ਸਾਡੇ।
ਉਹ ਕੋਈ ਨਹੀਂ ਯਾਰ, ਜੇ ਹੁੰਦੀ ਹੋਈ।
ਜੇ ਹੁੰਦੀ ਹੁੰਦੀ ਆਪਾਂ ਇਹਨੂੰ
ਯਾਰ ਭਾਵੇਂ ਮੈਂ ਗਲਤ
ਤੈਨੂੰ ਆਖਿਆ ਯਾਰ, ਉਹ ਫਿਰ ਉਹ ਕਿੰਨੇ ਦੀ ਵੇਚੂਗਾ?
ਗੱਲ ਤੇ ਸੁਰੀ ਰੱਖੀ ਵੀ ਐ, ਹੌਲੀ ਹੌਲੀ ਹਲਾਲ ਕਰੀ ਜਾਣਾ ਤੈਨੂੰ। ਨਹੀਂ ਨਹੀਂ, ਬੱਕਰੀ ਨੇ ਆਪਦਾ ਮੁੱਲ ਲਵਾਉਣਾ ਹੈ।
ਹਲਾਲ ਨਹੀਂ। ਹਾਂ, ਆਪਦੀ ਆਪ ਹੀ ਲਵਾਉਗੀ ਇਹ, ਹੈ ਕਿ ਨਹੀਂ?
ਛੱਡ ਦੇ ਯਾਰ। ਓਏ ਮੈਂ ਦੇਊਂਗਾ ਪੈਸੇ ਯਾਰ, ਪਰੇ ਹੋ ਜਾਣ। ਅਰੇ ਛੱਡ ਦੇ, ਓ ਛੱਡ ਦੇ ਪਿਓ, ਛੱਡ ਦੇ ਬੱਕਰੀ। ਓ
ਓਏ ਯਾਰ ਛੱਡ ਦੇ।
ਲੈ ਦੇ ਦੀ ਜਾਂ ਰੱਖ ਲਈ, 18.5 ਦੀ ਹੋ ਗਈ।
ਬਸ ਉਹ ਠੀਕ ਆ ਯਾਰ।
ਉਹ ਠੀਕ ਆ।
ਓਏ ਹੁਣ ਨਾ ਮੜੀਆ, ਚੱਲ ਮਗਰ ਹੀ ਚੱਲਦਾ ਰਹਿੰਦਾ, ਚੱਲ।
ਹੋ ਗਈ ਬੱਕਰੀ।
18.5 ਤਰਦਾ ਲੈ, ਲਿਖਾਈ ਚਾਚਾ ਕਰਾ ਜਾਂ
ਜਮਾ ਹੀ ਨਹੀਂ ਹੋਣੀ, ਮੈਂ ਤੈਨੂੰ ਆਖਿਆ ਮੈਂ।
ਉਹ ਯਾਰ ਨਾ ਕਰੜਾ ਹੋਇਆ ਕਰ ਯਾਰ।
ਨਹੀਂ ਨਹੀਂ,
ਗਰਪੀ ਹੋ ਜਾਏਗਾ ਠੰਡਾ ਮਾੜਾ।
ਆਟੋ ਪਰੇ ਛੱਡ ਦੇ ਹੁਣ।
ਬੋਣੀ ਕਰਨ ਦੇ ਮੰਡੀ ਦੀ।
ਛੱਡ ਦੇ ਤੂੰ। ਪੂਰੇ 19 ਦੀ ਹੋ ਗਈ ਆ।
ਚੱਕ ਹੋ ਗਈ ਬਈ। ਹਾਂ।
ਅੱਜ ਤੇਰੀ ਉਹਦੇ ਅੱਖ ਤੇਰਾ ਵਾਹ ਵਾਹ।
ਪਾਲਾ ਖੁਸ਼ ਹੋ ਕੇ
ਗਿਣ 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 ਪੈਸੇ।
ਇੱਕ ਮਿੰਟ ਭੋਮਿਆ, ਇੱਕ ਮਿੰਟ। ਮੈਂ ਉਹਨੂੰ ਪੁੱਛਿਆ ਕਪਤਾਨ ਨੂੰ?
ਨਹੀਂ ਪੁੱਛਿਆ।
ਉਹ ਬਿਨਾਂ ਪੁੱਛੇ ਤਾਂ ਪੈਸੇ ਪਾਈ ਜਾਂਦਾ, ਹੋਰ ਕੀ ਆ ਯਾਰ?
ਲਿਆਣੀ ਤੇ 21 ਦੀ ਦੇ
ਉਹ ਨਹੀਂ ਹੁੰਦੀ ਯਾਰ, ਤੂੰ ਉਹ ਲੈ ਯਾਰ ਕਰਦਾ ਹੈ ਨਹੀਂ ਯਾਰ ਉੱਥੇ। ਨਹੀਂ ਨਹੀਂ ਜਾਂਦਾ ਇੱਥੇ ਮੈਦਾਨ
ਜੱਗੀ, ਅੱਜ ਪਤਾ ਲੱਗ ਜੇ ਦੋਵੇਂ ਪਿਓ ਪੁੱਤ ਧੱਕਦੇ ਪਰੇ।
ਮਰਦਾ ਯਾਰ, ਉਹ ਨਹੀਂ ਮੰਨਦਾ।
ਉਹ ਨਹੀਂ ਮਰਦਾ ਉਹ।
ਨਹੀਂ ਪੈਲਾ ਪਾਲਾ ਜਾ ਲੈ ਜਾ।
ਲੈ ਵੀ।
ਲਾਲਾ ਮੱਥੇ ਨਾਲ ਤੇ ਤੜਕੋ ਤੜਕੀ ਮਾਇਆ ਮੱਥੇ ਲੱਗੀ।
ਸਹੀ ਗੱਲ ਆ।
ਕਿੰਨੇ ਦੀ ਕਰਤੀ?
19,000 ਦੀ।
ਤੇ
ਲਿਖਾਈ?
ਲਿਖਾਈ ਆ ਦੋ ਆਦੀ।
ਠੀਕ ਆ, ਓਕੇ ਬਾਈ, ਓਕੇ। ਲਓ ਜੀ ਆ ਹਾਂ ਬੁੱਢੀ ਵਿਕ ਜੂਗੀ ਬੁੱਢੀ ਖਮਦ ਦੀ।
ਕਹਿੰਦੇ ਆ ਮੈਨੂੰ। ਜਾ ਯਾਰ।
ਆ ਬੱਕਰੀ ਆ ਦੋਸਤੋ, ਸੌਦਾ 19,000 ਦੇ ਵਿੱਚ ਚੜ ਗਿਆ ਸਿਰੇ। ਅਗਲਾ ਸੌਦਾ ਇਸੇ ਤਰ੍ਹਾਂ ਤੁਹਾਨੂੰ ਦਿਖਾਉਣੇ ਆ, ਜੁੜੇ ਰਹੋ ਬਸ ਆਪਣੇ ਚੈਨਲ ਦੇ ਨਾਲ। ਲਓ ਵੀ ਜੱਗੀ ਨੇ ਚੜਾਤਾ ਸਿਰੇ, ਖਿੱਚ ਧੋ ਕੇ ਸੌਦਾ। ਜੱਗੀ ਧੰਨ ਆ ਯਾਰ ਤੂੰ।
ਮੰਨ ਗਏ ਬਈ।
ਮੰਨ ਗਏ ਬਈ।
ਸੌਦਾ ਉਹਨਾਂ ਦੇ ਸਿਰੇ ਹੀ ਕੰਮ ਚੜਾਉਂਦਾ, ਅੜਦਾ ਕੋਈ ਕੰਮ ਹੈ ਹੀ ਨਹੀਂਗਾ। ਤੇ ਹੁਣ ਭਰਾਵਾਂ ਵੱਲੋਂ ਪੈਸੇ ਗਿਣਾਈ ਜਾਣਗੇ। ਬਾਈ ਉਧਰ ਹੀ ਆ ਜਾ।
ਉਧਰ ਆਇਆ, ਇਹ ਉਦੋਂ ਲੋਕ ਲੋਕ ਗਿਣਦਾ।
ਸਾਹਮਣੇ ਆ ਜਾ।
ਕਿਉਂਕਿ ਪਹਿਲਾ ਦਿਨ ਆ, ਮਾੜਾ ਮੋਟਾ ਘੱਟ ਕਮਾਈ ਕਰ ਲੋ, ਕੋਈ ਸੌਦੇ ਹੋ ਜਾਣ ਕੋਈ ਵੀ।
ਸਾਰੇ ਹੁੰਦੇ ਆ ਇੱਥੇ ਤਾਂ।
ਸੰਜੂ ਸੰਜੂ ਪਈ ਹੋ ਗਿਆ ਅੱਜ।
ਹਾਂ ਨਹੀਂ ਯਾਰ, ਸੰਜੂ ਨੇ ਲਈ ਵੀ ਹੈ ਤੇ ਖਰੀਦੀ ਵੀ ਹੈ ਤੇ ਵੇਚੀ ਵੀ ਨੇ। ਆਉਣ ਸਾਰ ਦੋ ਜਾਨਵਰ ਦਿੱਤੇ ਦਿੱਤੇ ਵੀ ਨਰਮ ਹੋ ਕੇ, ਇਹ ਵੀ ਗੱਲ ਮੰਨਣ ਵਾਲੀ ਹੈ।
ਨਹੀਂ ਆਪਾਂ ਤਾਂ ਹਲੇ ਚੱਲੀ ਮੰਡੀ ਯਾਰ।
ਹਾਂ, ਖੁਸ਼ ਹੋ ਗਏ। ਹੂੰ।
ਸਾਈ ਵਾਲਾ ਆ ਗਿਆ। ਸੰਜੂ, ਕੁੰਡ ਕੱਢ ਲਾ ਮਾੜਾ ਜਿਹਾ, ਇਹਨੂੰ ਹੋ ਜਾ।
ਗੱਲ ਪੱਕੀ। ਮੋਦੀ ਸਵਿਮਿੰਗ ਪੂਲ ਤੇ ਗਿਆ।
ਉਹ ਮੈਂ ਕਿੱਥੇ ਯਾਰ?
ਠੀਕ ਹੈ।
ਹੋ ਗਿਆ ਬਾਈ, ਬਹੁਤ ਬਹੁਤ ਧੰਨਵਾਦ।
ਆ ਕਰ।
ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ ਦੋਸਤੋ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਕਿਸੇ ਹੋਰ ਨੇ ਪੱਟਿਆ ਸੀ ਤੇ ਬੂਟਾ ਮੈਨੂੰ ਲੱਗਦਾ ਕੋਈ ਹੋਰ ਲਾਊਗਾ।
ਇੱਧਰ ਲਾਊ।
ਨਹੀਂ, ਇਹਦਾ ਬੱਕਰੇ ਦਾ ਕਰਦੇ ਆ।
ਹੈ।
ਹੁਣ ਤਾਂ ਵਿਹਲਾ ਕਰੀਏ ਕਿ
ਆ ਲੈਂਦੇ ਆ ਉਹ।
ਅੱਛਾ, ਆਹ ਜਿਹੜਾ
ਕੀ ਕਹਿੰਦਾ? ਹਾਂ ਨਾ, ਕਿੰਨੇ ਦੀ ਗੱਲ?
ਨੇੜੇ।
ਕੋਈ ਗੱਲ ਛੰਡ ਕੇ ਹਾਂ ਨਾ।
ਇੱਧਰ ਆ ਜੱਗੀ ਦੇ।
ਜੱਗੀ।
ਕਿੰਨਾ ਵਜਨ ਦੇ ਪੈਸੇ ਦੱਸ ਦੇ।
ਜੱਗੀ ਬੱਕਰੇ ਦਾ ਕਰਦਾ?
ਬੱਕਰੀ ਆ।
ਬੱਕਰੀ ਹੈ, ਪਾਠਾ।
ਮੈਂ ਵੀ ਦੇਖ ਲਿਆ ਰਾਜੂ, ਲੈਵਾ ਨਾ ਲੈਵਾ, ਉਹ ਤਾਂ ਇੱਕ ਹੀ ਗੱਲ ਹੈ। ਕਹਿਣਾ 5.5 ਕਿਹਾ ਤੈਨੂੰ, ਬੱਕਰੀ 45 ਕੀ ਲੈ ਜਾ, ਮੈਂ ਦੇਣ ਵਾਲੀ ਗੱਲ ਕਰੀ।
ਬੱਕਰੀ 35 ਕੀ ਲੈ ਲੈ।
ਨਹੀਂ
ਹੋ ਗਈ ਯਾਰ, ਹੋ ਗਈ ਓਏ, ਜਾ ਪਾਲਾ ਖੁਸ਼ ਹੋ ਗਈ।
ਉਹ ਦੇ ਦੇ, ਪਹਿਲਾ ਦਿਨ ਨਰਮ ਹੋ ਕੇ ਅੱਜ।
ਦੇ ਭਰਾਵਾ ਨਾ।
3500 ਦੀ ਹੋ ਗਈ, ਪਾ ਖੁਸ਼ ਹੋ ਗਏ।
ਕਿੰਨੇ ਦੀ?
3500।
3500 ਕੀ ਹੈ?
ਹੋਰ।
ਵਜਨ ਦੇਖੀ ਕੀ ਰੇਟ ਹੈ?
ਉਹ ਹੱਡੀਆਂ ਹੋਰ ਕੀ ਹੈ, ਮਾਰੀ ਹੱਥ ਬਾਈ ਇੱਕ।
ਹਾਂ, ਵਜਨ ਦੇਖੀ ਕੀ
ਬਸ ਠੀਕ ਆ। ਉਹ ਸਾਰਾ ਘਰੋਂ ਹੀ ਤੇਰੇ
तेरी इज्जत है राजू, तुम्हारी इज्जत करे, तुम्हें पता है, तेरी इज्जत करे।
ਮੇਰੇ ਭਰਾ ਦੀ ਕਰਨੀ ਇੱਜ਼ਤ ਕਰ।
ਇੱਜ਼ਤ ਕਰਦਾ ਰਾਜੂ, ਤੈਨੂੰ ਪਤਾ ਹੈ, ਚੱਲ ਜਿੱਤੇ ਤੇ ਇੰਨੇ
ਹੁਣ ਬੱਕਰੀਆਂ ਨੂੰ ਬੱਬੂ ਓਏ ਕੌਣ ਆ ਚੱਲਿਆ?
ਲੈ ਵੇਚਤੀ ਬੱਕਰੀ ਬਾਈ।
ਨਾ ਯਾਰ।
ਕੌਣ ਪੁੱਛਦਾ ਪਿਆ?
ਉਹ ਚਾਚਾ ਯਾਰ, ਇੰਨਾ ਚੌੜਾ ਕਿਉਂ ਜਾਂਦਾ ਤੂੰ ਅੰਮ੍ਰਿਤਸਰ ਵੇਚ।
ਉਹ ਗਰਮੀ ਹੈਗੀ ਆ, ਹੁਣ ਮੀਟ ਦਾ ਵੀ ਵਜਨ ਟੁੱਟਿਆ ਰੇਟ।
ਇੰਨੇ ਕੀ
200 ਘੱਟ ਹੋ ਗਈ ਉਹ 4000 ਦੀ ਜਾ ਹੋ ਗਈ, ਜਾ ਲੈ ਜਾ।
ਚੱਲ ਗਿਣ ਪੈਸੇ ਬਈ।
ਪੈਸੇ ਫੜਾ ਦੇ।
ਠੀਕ ਹੈ, ਵਾਹ ਬਈ ਵਾਹ। ਜੱਗੀ ਕਿੰਨੇ ਦਾ ਕਰਤਾ ਬਈ?
200 ਘੱਟ 4000।
200 ਘੱਟ 4000 ਦਾ ਆ ਬੱਕਰੀ ਆ। ਆ ਸੌਦਾ ਕੀਤਾ ਜੱਗੀ ਨੇ ਫਰੀਦਕੋਟ ਮੰਡੀ ਤੇ। ਬਹੁਤ ਬਹੁਤ ਧੰਨਵਾਦ ਬਾਈ ਤੇਰਾ। ਤੇ ਲਿਆ ਬਾਈ ਰਾਜੂ ਨੇ?
ਰਾਜੂ ਨੇ।
ਠੀਕ, ਫਰੀਦਕੋਟ ਦੇ ਆ ਇਹ? ਕੋਟਕਪੂਰੇ ਦੇ, ਠੀਕ ਹੈ ਜੀ।